ਕਰ
ਕਰਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਬੜੇ ਦੇਰ ਦੀ ਦਿਲੀ ਤਮੰਨਾ ਸੀ ਕਿ ਜਿਹੜਾ ਹਿਟਲਰ ਦੇ ਨਾਲ ਬ੍ਰਿਟਿਸ਼ ਦਾ ਜੰਗ ਹੋਇਆ ਸੀ, ਉਸ ਜੰਗ ਦੇ ਦੌਰਾਨ ਸਾਡੇ ਬਹੁਤ ਪੰਜਾਬੀ ਗੁਰਸਿੱਖ ਭਰਾ ਇੰਡੀਆ ਤੋਂ ਲਿਆ ਕੇ ਉਸ ਜੰਗ ਦੇ ਵਿੱਚ ਝੋਖੇ ਗਏ ਸਨ ਤੇ ਬਹੁਤ ਸਾਰੇ ਸ਼ਹੀਦ ਹੋਏ ਸਨ। ਬੜੀ ਵਾਰ ਪੜ੍ਹਿਆ ਸੁਣਿਆ ਸੀ ਕਿ ਬੈਲਜੀਅਮ ਦੀ ਹਕੂਮਤ ਨੇ ਉਹਨਾਂ ਦੀ ਯਾਦਗਾਰ ਬਣਾਈ ਹੋਈ ਹੈ ਤੇ ਇਹ ਯਾਦਗਾਰ ਅੱਜ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇਹ ਬੈਲਜੀਅਮ ਦੇ ਵਿੱਚ ਇੱਪਰ ਸ਼ਹਿਰ ਦੇ ਬਿਲਕੁਲ ਲਾਗੇ ਹੌਲੇਬੀਕੇ ਨਾਮ ਦਾ ਛੋਟਾ ਟਾਊਨ ਹੈ, ਜਿੱਥੇ ਸਾਡੇ ਪੰਜਾਬੀ ਭਰਾਵਾਂ ਦੀ ਪਹਿਲੀ ਟੁਕੜੀ ਫੌਜ ਦੀ ਇੱਥੇ ਆ ਕੇ ਉਤਰੀ ਸੀ। ਜਿਹੜੀ ਹਿਟਲਰ ਦੇ ਨਾਲ ਜੰਗ ਹੋਈ ਹੈ, ਫਸਟ ਵਰਲਡ ਵਾਰ, ਉਸ ਦੇ ਦੌਰਾਨ ਜਿੰਨੇ ਸਾਡੇ ਪੰਜਾਬੀ ਭਰਾ ਸ਼ਹੀਦ ਹੋਏ, ਗੁਰਸਿੱਖ ਸ਼ਹੀਦ ਹੋਏ, ਉਹਨਾਂ ਦੀ ਯਾਦ ਵਿੱਚ ਬੈਲਜੀਅਮ ਹਕੂਮਤ ਆਏ ਸਾਲ ਅਖੰਡ ਪਾਠ ਸਾਹਿਬ ਕਰਵਾਉਂਦੀ ਹੈ ਤੇ ਉਸ ਦੌਰਾਨ ਲੰਗਰ ਵੀ ਲੱਗਦਾ, ਜਿਹਦੇ ਵਿੱਚ ਸਾਡੇ ਪੰਜਾਬੀ ਭੈਣ ਭਰਾ ਵੱਧ ਚੜ੍ਹ ਕੇ ਸਹਿਯੋਗ ਕਰਦੇ ਆ, ਅਗਵਾਈ ਵੀ ਕਰਦੇ ਆ। ਆ ਪਿੱਛੇ ਜਿਹੜੇ ਘਰ ਨੇ ਇਹ ਗੋਰਿਆਂ ਦੇ ਘਰ ਹੈ, ਪਰ ਇਹਨਾਂ ਘਰਾਂ ਦੇ ਵਿੱਚ ਹੀ ਸਪੇਸ ਦੇ ਦਿੱਤੀ ਜਾਂਦੀ ਆ ਤੇ ਵੱਡਾ ਮੇਲਾ ਲੱਗਦਾ, ਸ਼ਹੀਦੀ ਜੋੜ ਮੇਲਾ, ਤੇ ਲੰਗਰ ਲੱਗਦਾ। ਤੇ ਅੱਜ ਇਸ ਥਾਂ ਦੇ ਦਰਸ਼ਨ ਕਰਕੇ ਮਨ ਨੂੰ ਬੜਾ ਚੰਗਾ ਲੱਗਾ। ਭਾਜੀ ਪ੍ਰਤਾਪ ਸਿੰਘ ਜੀ ਸ਼ਰੀਂਪੁਰ ਵਾਲਿਆਂ ਨੂੰ ਤੇ ਭਾਜੀ ਬਲਦੇਵ ਸਿੰਘ ਜੀ ਬਰਮੀ ਸਾਹਿਬ, ਇਹਨਾਂ ਨੂੰ ਬੇਨਤੀ ਕੀਤੀ ਵੀ ਆਪਾਂ ਇਹ ਜਗ੍ਹਾ ਦੇ ਦਰਸ਼ਨ ਕਰਨੇ ਆ। ਅਸੀਂ ਇੱਪਰ ਸ਼ਹਿਰ ਦੇ ਵਿੱਚ ਲੱਭਣ ਦਾ ਯਤਨ ਕੀਤਾ ਤੇ ਕੁਦਰਤੀ ਸਾਨੂੰ ਸਰਦਾਰ ਗੁਰਪ੍ਰੀਤ ਸਿੰਘ ਜੀ ਰਟੌਲ ਸਾਹਿਬ ਮਿਲ ਪਏ। ਇਹਨਾਂ ਨੂੰ ਇਸ ਜਗ੍ਹਾ ਦੇ ਬਾਰੇ ਪੂਰਾ ਗਿਆਨ ਸੀ, ਇਹ ਸਾਨੂੰ ਲੈ ਕੇ ਆਏ ਆ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਬੜਾ ਚੰਗਾ ਲੱਗਿਆ ਵੀ ਅੱਜ ਇਹਨਾਂ ਸ਼ਹੀਦਾਂ ਦੇ ਪਵਿੱਤਰ ਸਥਾਨ ਦੇ ਉੱਤੇ ਅਸੀਂ ਆਏ ਆ। ਤੇ ਇਹ ਬਿਲਕੁਲ ਸੜਕ ਦੇ ਕਿਨਾਰੇ ਦੇ ਉੱਤੇ ਬੋਰਡ ਲੱਗਾ ਹੋਇਆ, ਜਿਹਦੇ ਉੱਤੇ ਲਿਖਿਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਤੇ ਹਿੰਦੀ ਭਾਸ਼ਾ ਦੇ ਵਿੱਚ ਓਮ ਭਗਵਤੇ ਨਮੇ, ਤੇ ਥੱਲੇ ਸ਼ਾਇਦ ਅਰਬੀ ਦੇ ਅੱਖਰ ਨੇ ਤੇ ਨਾਲ ਥੱਲੇ ਬੋਰਡ ਲਾਇਆ ਹੋਇਆ ਇਹਨਾਂ ਨੇ ਆਪਣੇ ਇੱਥੋਂ ਦੀ ਜਿਹੜੀ ਭਾਸ਼ਾ ਹੈਗੀ ਆ ਉਹਦੇ ਵਿੱਚ ਲਿਖਿਆ ਹੋਇਆ ਵੀ ਇਹ ਪੰਜਾਬੀਆਂ ਦੀ ਟੁਕੜੀ ਸਭ ਤੋਂ ਪਹਿਲਾਂ ਛੱਬੀ ਅਕਤੂਬਰ ਛੱਬੀ ਅਕਤੂਬਰ ਉੱਨੀ ਸੌ ਚੌਦਾਂ ਈਸਵੀ ਨੂੰ ਇੱਥੇ ਉਤਰੇ ਸਨ ਤੇ ਉਹਨਾਂ ਦੇ welcome ਵਾਲੇ ਥਾਂ ਦੇ ਉੱਤੇ ਉਹਨਾਂ ਦੀ ਯਾਦਗਾਰ ਬਣੀ ਹੋਈ ਆ। ਸੋ ਇਸ ਜਗ੍ਹਾ ਨੂੰ ਕੋਟ ਕੋਟ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਅੱਜ ਅਸੀਂ ਬੈਡਫੋਰਡ ਟਾਊਨ ਦੇ ਵਿੱਚ ਆਏ ਆ, ਜਿਹੜਾ ਕਿ ਇੱਪਰ ਸ਼ਹਿਰ ਦੇ ਲਾਗੇ ਆ ਬੈਲਜੀਅਮ ਦੇ ਵਿੱਚ, ਤੇ ਜਿਹੜੇ ਫਸਟ ਵਰਲਡ ਵਾਰ ਦੇ ਸ਼ਹੀਦਾਂ ਦਾ ਕਬਰਸਤਾਨ ਉਹ ਦੇਖਣ ਵਾਸਤੇ ਆਏ ਆ, ਜਿਹਦੇ ਵਿੱਚ ਬਹੁਤ ਸਾਰੇ ਸ਼ਹੀਦ ਹੋਏ ਗੁਰਮੁਖ ਪਿਆਰੇ ਜਿਹੜੇ ਅੰਮ੍ਰਿਤਧਾਰੀ ਸਿੰਘ ਸਨ, ਦਸਤਾਰਧਾਰੀ ਸਨ, ਸਾਬਤ ਸੂਰਤ ਸਨ। ਜਦੋਂ ਹਿਟਲਰ ਦੀਆਂ ਫੌਜਾਂ ਦੇ ਨਾਲ ਲੜਾਈ ਦੀ ਗੱਲ ਚੱਲੀ ਸੀ ਤਾਂ ਬ੍ਰਿਟਿਸ਼ ਹਕੂਮਤ ਨੇ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਪੱਗਾਂ ਉਤਾਰ ਕੇ ਹੈਲਮਟ ਪਾਓ, ਤੇ ਇਹਨਾਂ ਫੌਜੀਆਂ ਨੇ ਕਹਿਤਾ ਸੀ ਵੀ ਅਸੀਂ ਲੋ ਟੋਪ ਨਹੀਂ ਪਹਿਨਾਂਗੇ, ਹੈਲਮਟ ਨਹੀਂ ਪਾਵਾਂਗੇ। ਬ੍ਰਿਟਿਸ਼ ਵਾਲਿਆਂ ਨੇ ਕਿਹਾ ਸੀ ਵੀ ਜੇ ਤੁਸੀਂ ਮਰ ਗਏ, ਤੁਹਾਡੇ ਸਿਰ ਤੇ ਗੋਲੀ ਲੱਗ ਗਈ, ਤਾਂ ਤੁਹਾਡੇ ਬੱਚਿਆਂ ਨੂੰ ਪੈਨਸ਼ਨ ਨਹੀਂ ਮਿਲੇਗੀ, ਤੁਹਾਡਾ ਇੰਸ਼ੋਰੈਂਸ ਵਜੋਂ ਜਿਹੜਾ ਮੁਆਵਜ਼ਾ ਸੀ ਉਹ ਨਹੀਂ ਮਿਲੇਗਾ। ਇਹਨਾਂ ਸਾਰੇ ਗੁਰਮੁਖਾਂ ਨੇ ਇਹ ਗੱਲ ਲਿਖ ਕੇ ਦਿੱਤੀ ਸੀ ਵੀ ਸਾਡੇ ਮੌਤ ਤੋਂ ਬਾਅਦ ਵਿੱਚ ਸਾਡੇ ਬੱਚਿਆਂ ਨੂੰ ਭਾਵੇਂ ਕੁਛ ਨਾ ਮਿਲੇ, ਪਰ ਅਸੀਂ ਦਸਤਾਰ ਨਹੀਂ ਉਤਾਰਾਂਗੇ। ਸਾਡੇ ਸਿਰ ਵਿੱਚ ਗੋਲੀ ਵੱਜਣ ਤੋਂ ਬਾਅਦ ਵਿੱਚ ਜੇ ਅਸੀਂ ਸ਼ਹੀਦ ਹੋ ਗਏ ਤਾਂ ਸਾਡੇ ਬੱਚਿਆਂ ਨੂੰ ਬੇਸ਼ੱਕ ਕੋਈ ਪੈਨਸ਼ਨ ਨਾ ਦਿੱਤੀ ਜਾਵੇ, ਅਸੀਂ ਇੱਥੇ ਮਰ ਜਾਵਾਂਗੇ ਪਰ ਦਸਤਾਰ ਨਹੀਂ ਉਤਾਰਾਂਗੇ। ਉਹਨਾਂ ਸ਼ਹੀਦਾਂ ਦੇ ਅੱਜ ਕਬਰਸਤਾਨ ਦੇ ਵਿੱਚ ਜਿਹੜੇ ਬੋਰਡ ਲੱਗੇ ਹੋਏ ਨੇ, ਉਹਦੇ ਦਰਸ਼ਨ ਕਰਨ ਵਾਸਤੇ ਅੰਦਰ ਚੱਲੇ ਆ। ਤੇ ਨਾਲ ਇੱਕ ਗੱਲ ਹੋਰ ਦੱਸ ਦਵਾਂ ਕਿ ਇਹ ਜਿੰਨੇ ਸ਼ਹੀਦ ਹੋਏ ਆ, ਇਹ ਕੋਈ ਜ਼ਿਆਦਾ ਇਹਨਾਂ ਵਿੱਚੋਂ ਸਾਰੇ ਟ੍ਰੇਨਡ ਬੰਦੇ ਨਹੀਂ ਸਨ। ਇਹਨਾਂ ਦੀ ਬ੍ਰਿਟਿਸ਼ ਵਾਲਿਆਂ ਵੱਲੋਂ ਇੰਡੀਆ ਦੀ ਲੀਡਰਸ਼ਿਪ ਨਾਲ ਰਲ ਕੇ ਜਬਰਨ ਭਰਤੀ ਕੀਤੀ ਗਈ ਸੀ। ਜ਼ਬਰਦਸਤੀ ਭਰਤੀ ਕਰਕੇ ਇਹਨਾਂ ਨੂੰ ਹਿਟਲਰ ਦੇ ਅਗੇਂਸਟ ਲਿਆ ਕੇ ਲੜਾਇਆ ਗਿਆ ਸੀ, ਫਿਰ ਇਹ ਸ਼ਹੀਦ ਹੋ ਗਏ ਸਨ। ਸੋ ਆਓ ਆਪਾਂ ਉਹਨਾਂ ਸ਼ਹੀਦਾਂ ਦੇ ਅੱਗੇ ਜਾ ਕੇ ਦਰਸ਼ਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਬੈਲਜੀਅਮ ਦੇ ਵਿੱਚ ਇੱਪਰ ਸ਼ਹਿਰ ਦੇ ਉਸ ਕਬਰਸਤਾਨ ਦੇ ਵਿੱਚ ਖਲੋਤੇ ਹਾਂ, ਜਿਸ ਕਬਰਸਤਾਨ ਦੇ ਵਿੱਚ ਫਸਟ ਵਰਲਡ ਵਾਰ ਦੇ ਸਮੂਹ ਸ਼ਹੀਦਾਂ ਦੀਆਂ ਯਾਦਗਾਰਾਂ ਬਣੀਆਂ ਹੋਈਆਂ ਨੇ। ਇਸ ਜੰਗ ਦੇ ਵਿੱਚ ਹਿਟਲਰ ਦੇ ਹੱਥੋਂ ਲਗਭਗ ਢਾਈ ਕਰੋੜ ਬੰਦਾ ਮਰਿਆ ਸੀ। ਉਸ ਢਾਈ ਕਰੋੜ ਦੇ ਵਿੱਚੋਂ ਕੱਲੇ ਬੈਲਜੀਅਮ ਦੇ ਵਿੱਚ ਸੱਤ ਲੱਖ ਸੱਠ ਹਜ਼ਾਰ ਬੰਦਾ ਮਰਿਆ ਸੀ। ਤੋਂ ਸੱਤ ਲੱਖ ਸੱਠ ਹਜ਼ਾਰ ਦੇ ਵਿੱਚੋਂ ਇੱਕ ਲੱਖ ਸੱਤਰ ਹਜ਼ਾਰ ਭਾਰਤੀ ਸਨ। ਉਹ ਇੱਕ ਲੱਖ ਸੱਤਰ ਹਜ਼ਾਰ ਭਾਰਤੀਆਂ ਦੇ ਵਿੱਚੋਂ ਨਾਮ ਤਾਂ ਚਲੋ ਬਹੁਤ ਗੇਟ ਦੇ ਉੱਤੇ ਲਿਖੇ ਮਿਲ ਜਾਂਦੇ ਆ, ਸਰਦਾਰ ਗੁੱਜਰ ਸਿੰਘ ਦਾ ਨਾਮ ਮਿਲ ਜਾਂਦਾ ਹੈ, ਸਰਦਾਰ ਕਰਮ ਸਿੰਘ ਦਾ ਨਾਮ ਮਿਲ ਜਾਂਦਾ ਹੈ। ਤੇ ਆਹ ਕਬਰਾਂ ਦੇ ਵਿੱਚ ਇੱਕ ਇਹ ਸਾਨੂੰ ਤਖਤੀ ਮਿਲੀ ਹੈ, ਇਹ ਸਰਦਾਰ ਕਿਸ਼ਨ ਸਿੰਘ ਨਾਮ ਲਿਖਿਆ ਹੋਇਆ।
ਘੁਮਾ ਦੇ ਮੈਨੂੰ।
ਤੇ ਸਰਦਾਰ ਕਿਸ਼ਨ ਸਿੰਘ ਦੇ ਥੱਲੇ ਉਹਨਾਂ ਨੇ ਇਹ ਵੀ ਲਿਖਿਆ ਵੀ ਇੱਕੀ ਸਤੰਬਰ ਉੱਨੀ ਸੌ ਪੰਦਰਾਂ ਈਸਵੀ ਨੂੰ ਉਹਨਾਂ ਦਾ ਇੱਥੇ ਸੰਸਕਾਰ ਹੋਇਆ। ਤੇ ਆ ਸਾਰਾ ਕਬਰਸਤਾਨ ਬਣਿਆ ਹੋਇਆ, ਇਹ ਕਬਰਾਂ ਦਾ ਸ਼ਹਿਰ ਵੀ ਕਹਿੰਦੇ ਇਸ ਇਹਦੇ ਆਲੇ ਦੁਆਲੇ, ਕਿਉਂਕਿ ਸ਼ਹਿਰ ਦੇ ਜ਼ਿਆਦਾ ਕਬਰਾਂ ਹੀ ਨੇ। ਤੇ ਸਾਨੂੰ ਬੜੀ ਖੁਸ਼ੀ ਹੋਈ ਆ ਕਿ ਅੱਜ ਉਸ ਪੰਜਾਬੀ ਸ਼ਹੀਦ ਦੇ ਅਸਥਾਨ ਦੇ ਉੱਤੇ ਅਸੀਂ ਨਤਮਸਤਕ ਹੋਏ ਆ। ਤੇ ਬਾਕੀ ਵੀ ਆ ਜਿੰਨੀਆਂ ਤਖਤੀਆਂ ਲੱਗੀਆਂ ਹੋਈਆਂ ਨੇ, ਇਹਨਾਂ ਦੇ ਉੱਤੇ ਲਿਖਿਆ ਵੀ ਇੰਡੀਆ ਫਰੋਮ ਇੰਡੀਆ, ਤੇ ਇੰਡੀਅਨ ਲੋਕਾਂ ਦੇ ਇਹ ਯਾਦਗਾਰਾਂ ਹਨ, ਪਰ ਬਾਕੀ ਕਿਸੇ ਦਾ ਨਾਮ ਨਹੀਂ ਮਿਲ ਰਿਹਾ। ਇੱਥੇ ਨਾਮ ਜਿਹੜਾ ਉਹ ਸਰਦਾਰ ਕਿਸ਼ਨ ਸਿੰਘ ਦਾ ਇਕੱਲਿਆਂ ਦਾ ਲਿਖਿਆ ਮਿਲਦਾ। ਕਿਹੜੇ ਪਿੰਡ ਦੇ ਸੀ ਇਹ ਕੁਛ ਨਹੀਂ ਲਿਖਿਆ। ਇੱਕ ਸ਼ਬਦ ਲਿਖਿਆ ਮਿਲਿਆ ਕਿ ਉਹਨਾਂ ਦੀ ਉਸ ਵੇਲੇ ਸਤਾਈ ਸਾਲ ਉਮਰ ਸੀ। ਸੋ ਬੜਾ ਚੰਗਾ ਲੱਗਿਆ ਕਿ ਬੜਾ ਸਾਫ਼ ਸਫਾਈ ਦਾ ਮਾਹੌਲ, ਇੱਥੋਂ ਦੀ ਹਕੂਮਤ ਨੇ ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ, ਬੜੇ ਫੁੱਲ ਬੂਟੇ ਲਾਏ ਹੋਏ ਆ। ਤੇ ਇਹ ਹੈ ਤਾਂ ਕਬਰਾਂ ਨੇ, ਪਰ ਜਿੰਨਾ ਵਧੀਆ ਦਰਖਤਾਂ ਦੀ, ਫੁੱਲਾਂ ਦੀ ਸੇਵਾ ਸੰਭਾਲ, ਕਟਾਈ ਦਾ ਕੰਮ ਹੈ, ਬਹੁਤ ਆਨੰਦਮਈ ਮਾਹੌਲ ਬਣਿਆ ਹੋਇਆ। ਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਇਹਨਾਂ ਸ਼ਹੀਦਾਂ ਦੇ ਪਾਏ ਪੂਰਨਿਆਂ ਦੇ ਉੱਤੇ ਚੱਲ ਕੇ ਸਾਡੇ ਵਿਰਸੇ ਦੇ ਵਿੱਚ ਸਾਡੀਆਂ ਜ਼ਿੰਮੇਵਾਰੀਆਂ ਨਿਭਾਉਣ ਦਾ ਵਾਹਿਗੁਰੂ ਸਾਨੂੰ ਤੁਹਾਨੂੰ ਸਭ ਨੂੰ ਬਲ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।